ਫੁਲਕੇ ਬਣ ਲੱਗੇ ਆ?
ਹਾਂਜੀ।
ਤੇ ਪੁੱਤ ਦੁਪੱਟਾ ਤੇ ਸਿਰ ਤੇ ਲੈ ਲਿਆ ਕਰ। ਫੁਲਕੇ ਬਣਾਉਣ ਲੱਗਿਆ ਸਿਰ ਢੱਕ ਲਈਦਾ ਵਾ। ਇੱਕ ਤੇ ਵਾਲ ਨਹੀਂ ਕਿਰਦੇ ਤੇ ਇੱਕ ਉਂਝ ਸੁੱਖ ਹੁੰਦੀ ਜੀਆਂ ਦੀ।
ਠੀਕ ਹੈ ਮੰਮੀ ਜੀ।
ਆਹ, ਪਰ ਆਪਣੇ ਵੀ ਦਿਮਾਗ ਤੋਂ ਕੰਮ ਲੈ ਲਿਆ ਕਰ ਥੋੜਾ ਬਹੁਤਾ। ਤੈਨੂੰ ਮੈਂ ਕਹਿ ਕਹਿ ਕੇ ਮੈਨੂੰ ਤੇ ਆਪ ਨੂੰ ਆਉਂਦੀ ਆ ਵੀ ਮੈਂ ਇਹਨੂੰ ਨੋਕਾ ਟੋਕੀ ਨਾ ਕਰਾਂ।
ਠੀਕ ਹੈ, ਲਿਆ ਲਿਆ ਕਰੂੰਗੀ।
ਆ ਵੇਖ, ਸੁੱਕੀ ਰੋਟੀ ਮੇਰੇ ਮੱਥੇ ਮਰ ਗਈ ਹੈ। ਨਾ ਕੋਈ ਦਹੀਂ, ਨਾ ਕਿਤੇ ਸਲਾਦ, ਨਾ ਕਿਤੇ ਅਚਾਰ ਹੈ। ਇਹ ਰੋਟੀ ਕੱਚੀ ਹੈ ਚਾਰੇ ਪਾਸੋਂ, ਨਾ ਕਿਤੇ ਘਿਓ ਲਾਇਆ ਉੱਤੇ। ਮੰਮੀ ਜੀ, ਲੱਗਦਾ ਇਹਦੀ ਮਾਂ ਨੇ ਇਹਨੂੰ ਕੁੱਖ ਨਹੀਂ ਸਿਖਾਇਆ ਵੀ ਕਿੱਦਾਂ ਕਿਸੇ ਨੂੰ ਰੋਟੀ ਦੇਈਦੀ ਹੈ, ਕਿੱਦਾਂ ਨਹੀਂ। ਕਿੱਦਾਂ ਦੀ ਮੱਥੇ ਮਾਰ ਦਿੱਤੀ ਹੈ ਇਹ। ਮੈਂ ਨਹੀਂ ਖਾਣੀ।
ਹਰਮਨ, ਰੋਟੀ ਖਾਣ ਡਈ ਆ?
ਕਿੱਥੇ ਮੰਮੀ? ਆਵੇ ਰੋਟੀ ਫੜਾ ਗਈ। ਏਦਾਂ ਰੋਟੀ ਫੜਾਉਂਦੇ ਹੋ ਤੁਸੀਂ? ਹੈਂ, ਇਹਨੂੰ ਇਹਦੀ ਮਾਂ ਨੇ ਕੁਛ ਨਹੀਂ ਸਿਖਾਇਆ ਕਿੱਦਾਂ ਰੋਟੀ ਖਵਾਈ ਦੀ, ਕਿੱਦਾਂ ਨਹੀਂ। ਨਾ ਕਿਤੇ ਸਲਾਦ ਹੈ, ਨਾ ਦਹੀਂ ਹੈ, ਨਾ ਅਚਾਰ ਹੈ, ਨਾ ਪਾਣੀ ਹੈ। ਏਦਾਂ ਹੀ ਫੜਾ ਗਈ ਹੱਥ 'ਚ ਰੋਟੀ। ਆਵੇ ਘਿਓ ਵੀ ਨਹੀਂ ਲਾਇਆ ਤੇ ਰੋਟੀ ਵੀ ਕੱਚੀ। ਇੱਕ ਪਾਸੇ ਸੜੀ।
ਜਦੋਂ ਮੈਂ ਆਨੀ ਹੁੰਦੀ ਹਾਂ ਨਾ, ਉਦੋਂ ਤੁਸੀਂ ਮੰਨਦੀਆਂ ਨਹੀਂ ਸੀ। ਉਦੋਂ ਆਨੀ ਹਾਂ ਵੀ ਮਾਂ ਗਲਤ ਆ। ਹੁਣ ਵੇਖ ਲੈ ਭਰਜਾਈ ਦੇ ਕੰਮ, ਏਦਾਂ ਫੜਾਉਂਦੀ ਰੋਟੀ ਹਰ ਆਏ ਗਏ ਨੂੰ।
ਨਹੀਂ ਮੰਮੀ, ਅਸੀਂ ਵੀ ਤੇ ਗਈਆਂ ਵਾਂ, ਇਹ ਥੋੜੀ ਹੈ ਕਿ ਇਹਨੂੰ ਥੋੜਾ ਕੁਛ ਨਹੀਂ ਸਿਖਾਇਆ ਇਹਦੀ ਮਾਂ ਨੇ। ਕੀ ਕਰਦੀ ਰਹੀ ਹੈ?
ਹਾਂ, ਵੇਖ ਲੈ ਹੁਣ ਤੇਰੇ ਸਾਹਮਣੇ ਹੀ ਆ।
ਤੇ ਕਰਾਂ ਵੀਰੇ ਨਾਲ ਗੱਲ?
ਕਰਨੀ ਪੈਣੀ, ਮੈਂ ਤੇ ਲਕਾ ਰੱਖ ਰੱਖ ਕੇ ਹੀ ਇੱਥੋਂ ਤੱਕ ਪਹੁੰਚੀ।
ਚੱਲ ਠੀਕ ਆ, ਅੱਜ ਕਰਨੀ ਪੈਣੀ ਹੈ ਗੱਲ, ਅੱਜ ਕਰਨੇ ਆ ਗੱਲ ਇਹਨਾਂ ਨਾਲ। ਇੱਕ ਮੰਮੀ ਵੀਰੇ ਨੂੰ ਤਾਂ ਦੱਸ ਤੇ ਦਿੰਦੇ, ਪਰ ਜਿੱਦਾਂ ਦਾ ਉਹਦਾ ਸੁਭਾਅ ਆ ਨਾ, ਇਹਦੀ ਖੱਲ ਖਿੱਚ ਦੇਣੀ ਆ।
ਆਹ, ਉਹ ਇਸੇ ਕਰਕੇ ਤੇ ਮੈਂ ਨਹੀਂ ਕੁੜੀਏ ਦੱਸਦੀ, ਮੈਂ ਲੁਕਾ ਕਿਉਂ ਰੱਖਦੀ ਆ। ਮੈਨੂੰ ਪਤਾ ਇਹਨਾਂ ਦੋਵਾਂ ਜੀਆਂ ਦੀ ਤੇ ਅੱਗੇ ਹੀ ਏਦਾਂ ਵਾ, ਤੇ ਜ- ਮੈਂ- ਮੇਰਾ ਕਰਕੇ ਹੋਰ ਲੜਨਗੇ ਤੇ ਫੇਰ ਮੇਰੇ ਸਿਰ ਹੀ ਅਟੈਕ ਆਉਣਾ ਵਾ। ਮੈਂ
ਹੁਣ ਹੁਣ ਫਿਰ ਸਿਖਾਓ ਇਹਨੂੰ, ਸਮਝਾਓ ਕੁਛ।
ਹੁਣ ਵੇਖ ਲਾ, ਤੇਰੇ ਸਾਹਮਣੇ ਹੀ ਆ ਨਾ। ਭਾਂਡੇ ਸਾਫ਼ ਕਰਨ ਡਏ ਆ?
ਹਾਂਜੀ।
ਆ ਕੁੱਕਰ ਕੱਲ੍ਹ ਦਾ ਪਿਆ ਵਾ, ਇਹਨੂੰ ਵੀ ਕਰ ਲਾ ਸਾਫ਼। ਆਪਣੇ ਆਪ ਤੇ ਪਤਾ ਲੱਗਦਾ ਹੀ ਨਹੀਂ ਵੀ ਮੈਂ ਕਿਹੜਾ ਕਿਹੜਾ ਕੰਮ ਕਰਨਾ ਵਾ। ਆਖਿਆ ਫਿਰ ਗੁੱਸਾ ਲੱਗਦਾ ਵਾ, ਜਾਂ ਫਿਰ ਧੀ ਪੁੱਤ ਆਪੇ ਕਰ ਲੇ ਤੇ ਆਖਣ ਦੀ ਲੋੜ ਹੀ ਨਾ ਪਵੇ। ਅੱਗੇ ਹੁੰਦਾ ਸੀ ਸਵੇਰੇ ਉੱਠਣਾ, ਉੱਠ ਕੇ ਇਸ਼ਨਾਨ ਕਰਨਾ, ਫੇਰ ਰਸੋਈ 'ਚ ਵੜਨਾ। ਹੁਣ ਤੇ ਮੂੰਹ ਵੀ ਨਹੀਂ ਧੋਂਦੀਆਂ ਤੇ ਰਸੋਈ 'ਚ ਠੱਪ।
ਆਖੋ ਤੇ ਫਿਰ ਬੜੀਆਂ ਮਿਰਚਾਂ ਲੱਗਦੀਆਂ ਨੇ। ਹਾਂ, ਫੋਨ ਵੇਖੀਦਾ ਵਾ?
ਹਾਂਜੀ।
ਅੱਛਾ, ਤੇ ਸਾਰੇ ਕੰਮ ਹੋ ਗਏ ਆ? ਫੋਨ ਫੜ ਲਿਆ?
ਹਾਂਜੀ, ਹੋ ਗਏ।
ਉਹ ਤੇ ਬ- ਜਿਹੜੇ ਕੱਪੜੇ ਢੇਰ ਲੱਗਾ ਵਾ, ਧੋ ਕੇ ਸੁਕਾ ਲਏ ਆ, ਤੇ ਉਹਨਾਂ ਨੂੰ ਪ੍ਰੈਸ ਨਹੀਂ ਕਰਨਾ? ਕੋਈ ਪ੍ਰੈਸ ਕਰਨ ਦਾ ਨਹੀਂ ਪਤਾ। ਬੱਚਿਆਂ ਦੇ ਸਕੂਲ ਜਾਂਦੇ ਤੇ ਉਦਾਂ ਹੀ ਗਲ ਪਾ ਦਿੰਨੀ ਆ ਉਹਨਾਂ ਨੂੰ, ਕਿਤੇ ਪ੍ਰੈਸ ਕਰਨਾ ਵੀ ਸਿੱਖ ਛੱਡ। ਕਿਤੇ ਮਾਂ ਜੇ ਆਖੀਏ ਤੇ ਫਿਰ ਬੜਾ ਗੁੱਸਾ ਲੱਗਦਾ, ਮੇਰੀ ਮਾਂ ਨੂੰ ਕਹਿੰਦੇ ਆ। ਮਾਂ ਨੇ ਇੰਨੀ ਕੁ ਮੱਤ ਦਿੱਤੀ ਤੈਨੂੰ?
ਮੰਮੀ ਜੀ, ਇਹ 'ਚ ਮਾਂ ਦਾ ਕੀ ਹੋ ਗਿਆ? ਉਹਦੇ 'ਚ ਮਾਂ ਵੱਲ ਕਿਉਂ ਜਾਂਦੇ ਹੋ? ਤਰ੍ਹਾਂ ਤੁਸੀਂ ਮੈਨੂੰ ਕਹਿ ਦੋ ਤੇ ਤਰ੍ਹਾਂ ਮੈਂ ਕੰਮ ਨਹੀਂ ਕਰਦੀ? ਸਾਰਾ ਦਿਨ ਮੈਂ
ਫੇਰ ਤੂੰ ਨਿਆਣੀ ਤੇ ਹੈ ਨਹੀਂ, ਤੈਨੂੰ ਮੈਂ ਰੋਜ਼ ਹੀ ਕੰਮ ਦੱਸਿਆ ਕਰਾਂ।
ਸਾਰਾ ਦਿਨ ਮੈਂ ਕੰਮ ਹੀ ਕਰਦੀ ਰਹਿੰਦੀ, ਹੋਰ ਮੈਂ ਕੀ ਕਰਦੀ ਹਾਂ?
ਕੰਮ ਤੇ ਮੁੱਕਦੇ ਹੀ ਨਹੀਂ ਤੇਰੇ ਹੱਥੋਂ, ਪਤਾ ਨਹੀਂ ਕੀ ਆ, ਕੰਮ ਨੂੰ ਤਾਂ ਲੈ ਕੇ ਬੈਠੀ ਰਹਿੰਦੀ ਆ। ਕੰਮ ਕਰਦਾ ਬੱਚਿਆਂ ਨੂੰ ਤੋਰ ਕੇ ਵਿਹਲੀ ਹੋ ਗਈ ਆ ਤੇ ਉਹ ਕੰਮ ਮੁਕਾ ਕੇ ਦੋ ਘੰਟਿਆਂ 'ਚ ਸਾਰੇ ਕੰਮ ਹੋ ਜਾਂਦੇ ਜੇ ਬੰਦੇ ਨੇ ਕਰਨੇ ਹੋਣ ਤੇ ਨੀਤ ਹੋਵੇ। ਤੇ ਜੇ ਤੇ ਉੱਠੀ ਤੇ ਆਣ ਕੇ ਬਹਿ ਗਈ ਬੈੱਡ ਤੇ ਤੇ ਫੋਨ ਫੜ ਲਿਆ, ਫਿਰ ਕਿੱਥੋਂ ਕੰਮ ਮੁੱਕਣੇ?
ਕਰ ਦਿੰਦੀ।
ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹਾਏ, ਥੱਕ ਗਈ ਅੱਜ, ਸਕੂਲੇ ਬੜਾ ਹੀ ਕੰਮ ਸੀ।
ਅੱਛਾ ਠੀਕ ਹੈ, ਅਗਲੇ ਐਵੇਂ ਥੋੜੀ ਤਨਖਾਹਾਂ ਦਿੰਦੇ ਆ, ਕੰਮ ਤੇ ਲੈਣਾ ਹੀ ਹੁੰਦਾ ਉਹਨਾਂ ਨੇ।
ਸਵੇਰ ਦੀ ਮੱਤ ਵੱਜੀ ਦੀ ਆ, ਉੱਪਰ ਥੱਲੇ ਉੱਪਰ ਥੱਲੇ, ਪੌੜੀਆਂ ਚੜ੍ਹ ਚੜ੍ਹ ਕੇ ਲੱਤਾਂ ਬੜੀਆਂ ਦਰਦ ਕਰਨ ਡੀਆਂ।
ਉਹ ਨਾ।
ਉਹ ਕਿੱਥੇ ਗਈ ਮਹਾਰਾਣੀ?
ਮਹਾਰਾਣੀ ਕੰਮ ਕੋਈ ਕੀਤਾ ਨਹੀਂ, ਮਨ ਬੱਚੇ ਸਕੂਲ ਚੱਲ ਗਏ ਆ ਤੇ ਇਸ਼ਨਾਨ ਕਰ ਲਿਆ ਤੇ ਬਹਿ ਗਈ ਬੈੱਡ ਤੇ ਫੋਨ ਲੈ ਕੇ, ਫੋਨ ਚਲਾਉਣ ਡਈ ਦੇ ਤਰੇ ਦੀ।
ਦੇਖੋ, ਉਹਨਾਂ ਨੂੰ ਪਤਾ ਨਹੀਂ ਮੈਂ ਆਈ ਆ, ਬੰਦਾ ਪਾਣੀ ਫੜਾਉਂਦਾ ਆ।
ਆਹ।
ਇਹਦੀ ਮਾਂ ਨੇ ਮੈਨੂੰ ਲੱਗਦਾ ਕੁਛ ਨਹੀਂ ਸਿਖਾਇਆ ਕਿ ਆਏ ਗਏ ਇਹਦੀ ਕਿੱਦਾਂ ਖਾਤਰਦਾਰੀ ਕਰੀ।
ਆਹੋ, ਇਹੋ ਸੋਚਦੀ ਹੋਊ ਨਾ ਵੀ ਇਹਦੀ ਧੀ ਆਈ ਆ ਤੇ ਫੜਾਵੇ ਮਾਂ, ਤੇ ਪਰ ਇਹਦਾ ਕੋਈ ਫਰਜ਼ ਨਹੀਂ ਬਣਦਾ।
ਇਹ ਘਰ ਭੈਣਾਂ ਨਾਲ ਵੀ ਇਦਾਂ ਹੀ ਕਰਦੀ ਹੋਊਗੀ।
ਕਰਦੀ ਹੋਊਗੀ ਕਿ ਜੇ ਇੰਨਾ ਸੱਸ ਮਾਂ ਨਾਲ ਸ਼ਰੀਕੇ ਕਰਦੀ ਆ ਤੇ। ਹਰਵਿੰਦਰ, ਨਹੀਂ ਹਰਵਿੰਦਰ।
ਹਾਂਜੀ ਮੰਮੀ ਜੀ।
ਕੁੜੀਏ, ਤੈਨੂੰ ਪਤਾ ਨਹੀਂ ਲੱਗਾ ਹਰਮਨ ਆਈ ਆ, ਪਾਣੀ ਘੁੱਟ ਲਿਆ ਉਹਦੇ ਲਈ।
ਲਿਆਉਣੀ ਮੰਮੀ ਜੀ।
ਕੰਨ ਕੇਸ ਮਾਰ ਕੇ ਬੈਠੀ ਰਹਿੰਦੀ ਆ।
ਚਲੋ ਪਾਣੀ।
ਘੰਟੇ ਬਾਅਦ ਚੇਤਾ ਆਇਆ।
ਪਤਾ ਨਹੀਂ ਲੱਗਾ। ਤੁਸੀਂ ਵਾ
ਤੁਹਾਨੂੰ ਵੇਲੀਆਂ ਨੂੰ ਘਰ ਬੈਠੇ ਮਿਲ ਜਾਂਦੀ ਆ ਨਾ।
ਤੇ ਤੁਸੀਂ ਆਵਾਜ਼ ਮਾਰ ਲੈਂਦੇ, ਮੈਨੂੰ ਨਹੀਂ ਪਤਾ ਲੱਗਾ, ਮੈਂ ਉਧਰ ਸਬਜ਼ੀ ਕੱਟਣ ਡਈ ਸੀ।
ਤੁਹਾਡੇ ਲਾਗੋਂ ਹੀ ਆਈ ਆ ਮੈਂ।
ਮੈਂ ਨਹੀਂ ਵੇਖਿਆ। ਹੋਰ ਚਾਹ ਪੀਣੀ ਜੇ ਕਿ ਰੋਟੀ ਲਿਆਵਾਂ?
ਰੋਟੀ ਲਿਆਓ, ਭੁੱਖ ਲੱਗੀ ਦੀ ਆ।
ਠੀਕ ਹੈ।
ਚਾਹ ਨਹੀਂ ਮੈਂ ਪੀਣੀ।
ਮੰਮੀ ਦੇਖਿਆ ਕਿਦਾਂ ਦਾ ਮੂੰਹ ਬਣਾਇਆ ਦਾ ਇਹ ਸੜਿਆ ਜਿਹਾ? ਕਿਸੇ ਦਾ ਖਾਣ ਨੂੰ ਰੋਟੀ ਦਿਲ ਕਰੇ, ਉਹ ਵੀ ਨਹੀਂ ਦਿਲ ਕਰਨਾ ਖਾਣ ਨੂੰ।
ਕੁੜੀਏ, ਤੈਨੂੰ ਵੀ ਤੇ ਹੁਣ ਹੀ ਪਤਾ ਲੱਗਾ, ਤੂੰ ਆਨੀ ਨਹੀਂ ਮੇਰੀ ਮਾਂ ਹੀ ਗਲਤ ਆ।
ਹਾਂ, ਹੁਣ ਅਬ ਪਛਤਾਵਾ ਕਾ ਹੋਵੇ ਜਬ ਚਿੜੀਆ ਚੁੱਗ ਗਈ ਖੇਤ। ਇਹ ਕੁੱਤੇ ਨੂੰ ਨਵਾਏ ਕਿੰਨੇ ਦਿਨ ਹੋ ਗਏ ਈ?
ਮੈਂ ਹੀ ਨਵਾਵਾਂ ਤੇ ਨਵਾਵਾਂ, ਇਹਨਾਂ ਨੇ ਕਿਹੜਾ ਕਿਸੇ ਨੇ ਹੱਥ ਲਾਉਣਾ ਵਾ।
ਮੇਰੀ ਸਕੂਟਰੀ ਵੀ ਧੋਣ ਵਾਲੀ ਹੋਈ ਦੀ ਹੈ। ਮੈਂ ਦੋ ਦਿਨ ਘਰ ਵੀ ਛੱਡ ਗਈ, ਇੰਨਾ ਨਹੀਂ ਕਿਹਾ ਕਿ ਚਲੋ ਦੀਦੀ ਛੱਡ ਗਈ, ਇਹਨੂੰ ਧੋ ਦਾਂ। ਸਾਰਾ ਵਿਹੜਾ ਵੀ ਗੰਦਾ ਆ। ਮੈਨੂੰ ਹੁਣ ਛੁੱਟੀ ਹੋਏਗੀ ਤੇ ਫੇਰ ਹੀ ਮੈਂ ਕਰਾਂਗੀ।
ਆਹੋ, ਤੇ ਫਿਰ ਤੂੰ ਓਦਾਂ ਕਿੱਦਾਂ ਕਰ ਲੈਣਾ, ਛੁੱਟੀ ਵਾਲੇ ਦਿਨ ਹੀ ਆ ਜਿਹੜਾ ਕਰਾ ਲਏਗੀ ਨਾਲ।
ਆਪਣੇ ਆਪ ਇਹਨੇ ਕੁਛ ਨਹੀਂ ਕਰਦੀ। ਮੈਨੂੰ ਲੱਗਦਾ ਇਹਦੀ ਮਾਂ ਨੇ ਕੁਛ ਸਿਖਾਇਆ ਹੀ ਨਹੀਂ, ਕੁਛ ਨਹੀਂ ਸਿਖਾਇਆ ਇਹਨੂੰ, ਕਿੱਦਾਂ ਕਿਸੇ ਨਾਲ ਬੋਲੀਦਾ, ਕਿੱਦਾਂ ਰੋਟੀ ਦੇਈਦੀ ਹੈ, ਕਿੱਦਾਂ ਸਫਾਈਆਂ ਕਰੀਦੀਆਂ, ਕਿੱਦਾਂ ਕਿਸੇ ਨਾਲ ਕੂਈਦਾ, ਕੁਛ ਨਹੀਂ।
ਹਰਮਨ, ਤੂੰ ਆਂਦੀ ਤੇ ਹੈਗੀ ਆ ਵੀ ਮੇਰੀ ਮਾਂ ਖਪਦੀ ਰਹਿੰਦੀ, ਮੈਂ ਸੱਚਾ ਖਪਦੀ ਆ।
ਹਾਂਜੀ ਮੰਮੀ।
ਆ ਵੇਖ ਕਿੰਨਾ ਇਹ ਗਦਰ ਪਿਆ ਵਾ, ਘਾਹ ਵਾ, ਕਿਤੇ ਸਫਾਈ ਬੰਦਾ ਸ਼ੌਂਕ ਨਾਲ ਹੀ ਕਰ ਦਿੰਦਾ ਵੀ ਸਬਜ਼ੀ ਸੋਹਣੀ ਲੱਗਦੀ ਆ। ਘਾਹ ਬੂਟ ਪੁੱਟ ਕੇ ਤੇ ਬੜਾ ਸੋਹਣਾ ਲੱਗਦਾ ਥਾਂ, ਤੇ ਜੇ ਘਾਹ ਨਾਲ ਤੇ ਉਹ ਤੇ ਨਿਕੰਮੀ ਵੀ ਜਿਵੇਂ ਕੋਈ ਇੱਥੇ ਵੱਸਦਾ ਨਹੀਂ ਹੁੰਦਾ।
ਹਾਂਜੀ ਕੀ ਕਰਨਾ ਮੰਮੀ, ਉਹਦਾ ਰਸੋਈ ਦਾ ਹੀ ਨਹੀਂ ਮੁੱਕਦਾ ਤੇ ਹੌਲੇ ਹੌਲੇ ਹੱਥਾਂ ਨਾਲ ਲੱਗੀ ਰਹਿੰਦੀ ਹੈ, ਰਸੋਈ ਦਾ ਮੁੱਕੇ ਤੇ ਇੱਥੋਂ ਦਾ ਕਰੇ ਨਾ ਉਹ। ਇਹ ਤਾਂ ਹੁਣ ਉਹ ਮੈਨੂੰ ਜਦੋਂ ਛੁੱਟੀ ਹੋਏਗੀ ਉਦੋਂ ਦੇਖਣੀ ਆ ਮੈਂ ਕਿਸੇ ਨੂੰ ਨਾਲ ਲੈ ਕੇ। ਪੈਸੇ ਬਾਹਰ ਲਾਓ, ਕੰਮ ਵਾਲੀਆਂ ਲਾਓ, ਇਹਨਾਂ ਨੂੰ ਹਰ ਇੱਕ ਬੈਠੇ ਬੈਠੇ ਮਿਲੀ ਜਾਵੇ, ਉਹ ਠੀਕ ਹੈ। ਤੇ ਜੇ ਕੰਮ ਵੱਲੋਂ ਕਹਿ ਲਓ,
ਕੰਮ ਵਾਲੀਆਂ ਨੂੰ ਵੀ ਅੱਜ ਕੱਲ ਕੰਮ ਵਾਲੀਆਂ ਮਗਰੋਂ ਆਉਂਦੀਆਂ, ਪਹਿਲਾਂ ਉਹਨਾਂ ਨੂੰ ਚਾਹ ਬਣਾ ਕੇ ਪਿਆਓ, ਫਿਰ ਰੋਟੀ ਖਵਾਓ। ਉਹ ਕੰਮ ਕਰਨਾ ਸੌਖਾ ਵਾ?
ਤੇ ਪਹਿਲੇ ਕਿੱਦਾਂ ਕਹਿ ਦਿੰਦੇ ਆ, ਸਾਡੀ ਕੁੜੀ ਨੂੰ ਤੇ ਸਾਰਾ ਕੁਛ ਆਉਂਦਾ ਹੈ, ਹਰ ਕੰਮ ਕਰ ਲੈਂਦੀ ਹੈ। ਹੁਣ ਵੇ ਉਹਦੇ ਮੋਬਾਈਲ ਹੱਥਾਂ 'ਚ ਡੁੱਕੇ ਕਰੇ ਨਾ, ਜਦੋਂ ਦੇਖੋ ਉਦੋਂ ਮੋਬਾਈਲ ਫੜੇ ਦਾ ਹੁੰਦਾ। ਮੰਮੀ ਤੂੰ ਮੋਬਾਈਲ ਮੋਬਾਈਲ ਕਰਨੀ ਆ ਨਾ ਇਹਦੀ, ਇਹ ਜਦੋਂ ਇਹਦੇ ਮੋਬਾਈਲ ਦੀ ਗੱਲ ਕਰੋ, ਇਹ ਕਹਿੰਦੀ ਮੇਰੀ ਮਾਂ ਨੇ ਲੈ ਕੇ ਦਿੱਤਾ ਮੋਬਾਈਲ।
ਦਿੱਤਾ ਵਾ ਮਾਂ ਨੇ, ਸਿਆਪਾ ਹੀ ਪਾਇਆ ਦੇ ਕੇ।
ਤੇ ਹੁਣ ਕੀ ਕੀਤਾ ਜਾਏ? ਹੁਣ ਇਹਦੇ ਕੋਲ ਫੜ ਲਓ ਮੋਬਾਈਲ ਤਾਂ ਸਿਆਪਾ, ਜੇ ਕੰਮ ਵੱਲੋਂ ਕਹਿ ਲਓ ਤਾਂ ਸਿਆਪਾ।
ਹਾਂ,
ਇਹਦੀ ਮਾਂ ਨੇ
ਤੇ ਸਿਆਣੀਆਂ ਧੀਆਂ ਕੰਮ ਵੀ ਕਰ ਲਈਆਂ, ਚੱਲ ਘੜੀ ਵੇਖ ਵੀ ਲਵੇ, ਅਸੀਂ ਇਹ ਵੀ ਨਹੀਂ ਆਂਦੇ ਵੀ ਤੂੰ ਨਾ ਵੇਖ। ਇਹਦਾ ਤੇ ਹਰ ਵੇਲੇ ਇਹੋ ਹੀ ਕੰਮ ਵੀ ਫੋਨ ਹੱਥ 'ਚ ਚਾਹੀਦਾ, ਬੜੀ ਖੁਸ਼।
ਹਾਂ, ਜੇ ਰੋਟੀਆਂ ਬਣਾਉਣੀਆਂ ਤਾਂ ਕੰਨ ਨਾਲ ਫੋਨ, ਜੇ ਕਿਤੇ ਸਫਾਈ ਕਰਨੀ ਹੈ ਤਾਂ ਕੰਨ ਨਾਲ ਫੋਨ।
ਕੰਮ ਦੱਸ ਦੋ ਤੇ ਐਡਾ ਮੂੰਹ ਫੁਲਾ ਲੈਂਦੀ ਆ।
ਉਹ ਵੇਲਾ ਮੰਮੀ ਲੱਗ ਪਈ ਉਹ ਮਾਂ ਨਾਲ ਗੱਲਾਂ ਕਰਨ।
ਹਾਂਜੀ ਮਾਮੀ ਜੀ। ਹਾਂ ਵਧੀਆ, ਤੁਸੀਂ ਸੁਣਾਓ?
ਇਹਦੀ ਮਾਂ ਨੇ ਇਹ ਸਿਖਾਇਆ ਕਿ ਜਦੋਂ ਕੋਈ ਕੰਮ ਕਹਿ ਦੋ ਤਾਂ ਫੋਨ ਲੈ ਕੇ ਤੇ ਤੂੰ ਮੇਰੇ ਨਾਲ ਲੱਗ ਪਈ ਗੱਲਾਂ ਕਰਨ। ਆਹ ਵੇਖ ਲੈ, ਆਪੇ ਵੇਖ ਲੈ ਮੰਮੀ ਤੂੰ।
ਹਾਂਜੀ ਮਾਮੀ ਜੀ।
ਕੰਮ ਕਰ ਲਏ ਮਾਮੀ ਜੀ ਮੈਂ? ਮੈਨੂੰ ਤੁਹਾਡੀ ਯਾਦ ਆਉਣ ਡਈ, ਕਿੱਦਣ ਆਵਾਂ ਮਿਲਣ ਤੁਹਾਨੂੰ? ਨਾ ਤੁਸੀਂ ਆ ਜਾਓ, ਮੇਰਾ ਜੀ ਨਹੀਂ ਲੱਗਦਾ ਮਾਮੀ ਜੀ ਤੁਹਾਡੇ ਤੋਂ ਬਿਨਾਂ। ਆ ਜਾਓ, ਵੇਖ ਲਓ। ਹੋਰ ਭਾਬੀਆਂ ਵੀ ਠੀਕ ਠਾਕ? ਭਤੀਜਿਆਂ ਮੇਰਿਆਂ ਦਾ ਕੀ ਹਾਲ, ਠੀਕ ਠਾਕ ਆ? ਮਾਮੀ ਜੀ ਆ ਜਾਓ, ਤੁਸੀਂ ਆ ਜਾਇਓ। ਚਲੋ ਠੀਕ ਹੈ, ਮੈਂ ਸੰਦੀਪ ਨੂੰ ਪੁੱਛ ਕੇ ਫਿਰ ਮੈਂ ਆ ਜਾਵਾਂਗੀ, ਨਹੀਂ ਤੇ ਤੁਹਾਨੂੰ ਮਿਲਣ। ਠੀਕ ਹੈ, ਲਵ you ਮਾਮੀ ਜੀ।
ਹਾਂ, ਕਰ ਲਈਆਂ ਗੱਲਾਂ? ਮਾਂ ਨਾਲ ਪੈ ਗਈ ਠੰਡ?
ਹਾਂਜੀ ਮੰਮੀ ਜੀ, ਮੰਮੀ ਠੀਕ ਨਹੀਂ, ਮੈਂ ਤਾਂ ਫੋਨ ਕਰਨ ਡਈ ਸੀ ਮੰਮੀ ਨੂੰ।
ਅੱਛਾ, ਤੇ ਇੰਨੀਆਂ ਪੀਂਘਾਂ ਪਾਈਆਂ ਲੰਮੀਆਂ ਚੌੜੀਆਂ, ਕਿੱਧਰ ਕਿੱਧਰ ਦਾ, ਫਲਾਨੇ ਦਾ ਕੀ ਹਾਲ, ਢਿਮਕੜੇ ਦਾ ਕੀ ਹਾਲ, ਮਾਂ ਦਾ ਤੇ ਕਿਤੇ ਪੁੱਛਿਆ ਵੀ ਨਹੀਂਗਾ ਵੀ ਮਾਂ ਦਾ। ਮਾਂ ਨੇ ਨਾਂ ਦੱਸਿਆ ਹੀ ਆ ਵੀ ਮੈਂ ਬਿਮਾਰ ਆ।
ਤੇ ਮੰਮ ਤੇ ਮੰਮੀ ਜੀ, ਮੈਨੂੰ ਮੰਮੀ ਦਾ ਫੋਨ ਆਇਆ ਸੀਗਾ, ਭਾਬੀਆਂ ਨੇ ਵੀ ਕੀਤਾ ਸੀਗਾ ਵੀ ਮੰਮੀ ਠੀਕ ਨਹੀਂ ਹੈ, ਤੇ ਹੁਣ ਮੈਂ ਮੰਮੀ ਨਾਲ ਹੀ ਗੱਲ ਕਰਨ ਡਈ ਸੀ।
ਅੱਛਾ।
ਤੇ ਮੰਮੀ ਨੂੰ ਮੈਂ ਪੁੱਛ ਲਿਆ ਵੀ ਉਹ ਭਾਬੀਆਂ ਦਾ ਕੀ ਹਾਲ ਹੈ, ਠੀਕ ਹੈ, ਭਤੀਜੇ ਠੀਕ ਆ?
ਹਾਂ।
ਤੇ ਇਹ 'ਚ ਕਿਹੜਾ ਮੈਂ ਗੁਨਾਹ ਕਰਤਾ? ਆਪਣੀ ਮਾਂ ਦਾ ਹੀ ਹਾਲ ਪੁੱਛਿਆ, ਭਰਾਵਾਂ ਦਾ ਹੀ ਪੁੱਛਿਆ।
ਚੱਲ ਹੁਣ ਤੇ ਮਾਂ ਨੂੰ ਲਾ ਲਿਆ ਹੋਊਗਾ, ਉਂਝ ਵੀ ਤੇਰੇ ਹੱਥ 'ਚ ਹੀ ਹੁੰਦਾ ਫੋਨ।
ਤੇ ਹੱਥ 'ਚ ਹੁੰਦਾ, ਮੈਂ ਹੋਰ ਕਿਹਨੂੰ ਲਾਉਣੀ ਆ? ਆਪਣੇ ਭਰਾਵਾਂ ਨੂੰ ਲਾਉਣੀ, ਭਾਬੀਆਂ ਨੂੰ ਲਾਉਣੀ ਤੇ ਮਾਂ ਨੂੰ ਲਾਉਣੀ।
ਸਾਨੂੰ ਨੀ ਪਤਾ ਕਿਹਨੂੰ ਲਾਉਣੀ ਆ ਕਿ ਕੀ ਵੇਹਨੀ ਆ। ਅਸੀਂ ਅਸੀਂ ਤੇ ਫੋਨ ਹੀ ਵੇਹਨੇ ਹੱਥ 'ਚ, ਅਰਜਾਮ ਅਸੀਂ ਕੀ ਲਾਉਣੇ।
ਤੇ ਤੁਸੀਂ ਇਲਜ਼ਾਮ ਲਾਉਣ ਡੇ ਮੇਰੇ ਤੇ।
ਸਾਨੂੰ ਤੇ ਕੰਮ ਚਾਹੀਦਾ ਕੰਮ।
ਆਹੋ, ਤੇ ਹੋਰ ਮੈਂ ਕਿਹਨੂੰ? ਆਹ ਲਓ, ਚੈੱਕ ਕਰ ਲਓ ਵੀ ਮਾਂ ਦਾ ਨੰਬਰ ਹੁੰਦਾ ਕਿ ਕਿਹਦਾ, ਜੇ ਵਾਧੂ ਕੋਈ ਨੰਬਰ ਹੈਗਾ ਵਿੱਚ ਤੇ ਦੱਸ ਦਿਓ ਮੈਨੂੰ।
ਅਸੀਂ ਤੇ ਕੰਮ ਵੱਲੋਂ ਕਹਿੰਦੇ ਆ।
ਕੰਮ ਵਾਲਾ ਸਾਰਾ ਕੰਮ ਹੋਣ ਦੇ ਬਾਵਜੂਦ ਵੀ ਤੁਸੀਂ ਇਸ ਤਰ੍ਹਾਂ ਹੀ ਕਰਦੇ ਰਹਿੰਦੇ ਆ। ਇੱਕ ਮਾਂ ਹੀ ਤੇ ਝੁੰਗੇ ਚ ਹੈਗੀ ਆ, ਪਿਓ ਤੇ ਮੇਰਾ ਅੱਗੇ ਨਹੀਂ ਹੈਗਾ ਜਿਹਦੇ ਨਾਲ ਮੈਂ ਗੱਲ ਕਰਨੀ ਹੁੰਦੀ ਆ। ਉਹ ਵੀ ਤੁਸੀਂ ਮੈਨੂੰ ਬੋਲਦੇ ਰਹਿੰਦੇ ਵਾਧੂ ਘਾਟੂ। ਸਾਰਾ ਦਿਨ ਮੈਂ ਕੰਮ ਕਰਦੀ ਰਹਿੰਦੀ, ਹਰ ਟਾਈਮ ਮੈਂ ਕੰਮ ਹੀ ਕਰਦੀ ਰਹਿੰਦੀ, ਹਰ ਟਾਈਮ ਮੇਰੇ ਨੁਕਤਾਚੀਨੀ ਕਰਦੇ ਰਹਿੰਦੀਆਂ ਵਾ, ਤੇਰੀ ਮਾਂ ਨੇ ਕੀ ਸਿਖਾਇਆ, ਕੀ ਸਿਖਾਇਆ। ਦੱਸ, ਸਾਰਾ ਦਿਨ ਮੈਂ ਕੰਮ ਕਰਦੀ ਰਹਿੰਦੀ ਆ, ਫਿਰ ਵੀ ਮੇਰੀ ਮਾਂ ਨੂੰ ਵੱਧ ਘੱਟ ਬੋਲਦੀਆਂ ਰਹਿੰਦੀਆਂ। ਉਹ ਤੇ ਇੰਨੇ ਵਿਚਾਰੇ ਰੱਬ ਦੇ ਨਾਮ ਵਾਲੀ, ਉਹਨੇ ਤੇ ਕਦੀ ਇਹਨਾਂ ਨੂੰ ਵੀ ਨਹੀਂ ਵੱਧ ਘੱਟ ਗੱਲਾਂ ਕੀਤੀਆਂ। ਮੈਂ ਸਗੋਂ ਦੱਸਦੀ ਹੁੰਦੀ ਆਪਣੀ ਮੰਮੀ ਨੂੰ ਵੀ ਇਸ ਤਰ੍ਹਾਂ ਕਰਦੀਆਂ, ਉਹਨਾਂ ਕਹਿਣਾ ਨਾ ਧੀਏ ਕੋਈ ਗੱਲ ਨਹੀਂ, ਤੂੰ ਆਪਣੀ ਨਨਾਣ ਨੂੰ ਆਪਣੀ ਭੈਣ ਹੀ ਸਮਝਣਾ ਵਾ, ਆਪਣੀ ਸੱਸ ਨੂੰ ਆਪਣੀ ਮਾਂ ਹੀ ਸਮਝਣਾ ਵਾ। ਇਹ ਗੱਲ ਗੱਲ ਤੇ ਤੇਰੀ ਮਾਂ ਨੇ ਕੀ ਸਿਖਾਇਆ, ਤੇਰੀ ਮਾਂ ਨੇ ਕੀ ਸਿਖਾਇਆ। ਜੇ ਉਹ ਵਿਚਾਰੀ ਬਿਮਾਰ ਸੀ ਤੇ ਤਾਂ ਹੀ ਮੈਂ ਫੋਨ ਕਰਦੀ ਸੀ, ਤਾਂ ਹੀ ਮੇਰਾ ਮਿਲਣ ਨੂੰ ਜੀ ਕਰਦਾ ਸੀ। ਤੇ ਇਹ ਆਖੇ ਜੀ ਤੂੰ ਪਤਾ ਨਹੀਂ ਕਿਹਨੂੰ ਫੋਨ ਕਰਦੀ ਰਹਿਨੀ, ਕਿਹਨੂੰ ਫੋਨ ਕਰਦੀ ਰਹਿਨੀ। ਮੇਰਾ ਫੋਨ ਵੀ ਦੇ ਦਿੱਤਾ ਵੀ ਲੈ ਚੈੱਕ ਕਰ ਲਾ ਕਿਹਦਾ ਨੰਬਰ ਆ ਵਿੱਚ ਤੇ ਕਿਹਦਾ ਨਹੀਂ। ਮਾਂ ਨੂੰ ਵੀ ਨਹੀਂ ਮੈਂ ਫੋਨ ਕਰ ਸਕਦੀ। ਮਾਂ ਨੇ ਕੀ ਸਿਖਾਇਆ, ਮਾਂ ਨੇ ਕੀ ਸਿਖਾਇਆ। ਹੁਣ।
ਹਰਮਨ ਬੈਠੀ ਆ?
ਹਾਂਜੀ ਮੰਮੀ, ਫੋਨ ਆਇਆ ਸੀ ਸਕੂਲੋਂ, ਉਹ ਸੁਣਨ ਦੀ ਸੀ। ਹੋਰ ਕਿੱਧਰੋਂ ਆਏ ਹੋ?
ਅੱਛਾ, ਕਿੱਥੋਂ ਆਈ? ਆਉਣਾ ਕੀ ਹਰਮਨ, ਮੈਂ ਤੈਨੂੰ ਕੀ ਦੱਸਾਂ, ਮੈਂ ਤੇ ਗਈ ਉਹ ਦੁਕਾਨ ਤੇ, ਤੇ ਰਸਤੇ 'ਚ ਉਹ ਦੋਵੇਂ ਲੜਨ ਡਈਆਂ ਨੂੰਹ ਸੱਸ।
ਹੂੰ ਅੱਛਾ। ਅੱਛਾ, ਕੌਣ?
ਤੇ ਉਹ ਪਰੇ ਹੈਗਾ ਘਰ, ਤੂੰ ਨਹੀਂ ਜਾਣਦੀ ਉਹਨਾਂ ਨੂੰ, ਤੂੰ ਕਿਹੜੀ ਕਦੀ ਬਾਹਰ ਨਿਕਲੀ ਆ।
ਅੱਛਾ। ਅੱਛਾ।
ਤੇ ਭੈਣੇ ਉਹ ਬੜਾ ਪਿਆਰ ਸੀ ਉੱਦਾਂ ਉਹਦੇ ਨਾਲ ਮੇਰਾ, ਤੇ ਮੈਂ ਡਰਦੀ ਗਾਂਹ ਨਹੀਂ ਹੋਈ ਵੀ ਆਖਣਾ ਤੂੰ ਕੀ ਵੇਖਣ ਆਈ ਆ। ਤੇ ਕਿਤੇ ਨੂੰਹ ਸੱਸ ਇੰਨਾ ਲੜਨ ਡਈਆਂ ਹਰਮਨ, ਹੱਦੋਂ ਹੀ ਵੱਧ ਕਰ ਛੱਡੀ ਉਹਨਾਂ ਨੇ। ਤੇ ਉਹਦਾ ਖੁਣੀ ਸਿਰ ਵੀ ਪਾੜ ਛੱਡਿਆ ਈ, ਮੁੜ ਕੇ ਖੁਣੀ ਸ਼ਹਿਰ ਲੈ।
ਹਾਂ ਹਾਂ ਹੋਈ ਸੱਚੀ ਮੰਮੀ?
ਤੇ ਹੋਰ ਮੈਂ ਆਨੀ ਆ ਸੌ ਨੋ ਚੰਗੀ ਹੋਏ, ਝਿੜਕੀ ਚੰਬੀ ਜੋ ਮਰਜ਼ੀ ਇਹਨੂੰ ਕਹਿ ਲੋ, ਮੂੰਹੋਂ ਤਾਂ ਨਹੀਂ ਫੁੱਟਦੀ। ਫੇਰ ਵੀ ਮੈਂ ਨਹੀਂ ਬੜੀ ਚੰਗੀ ਆ।
ਹਾਂ ਮੰਮੀ।
ਲੋਕਾਂ ਦੀਆਂ ਵੇਖੀ ਗਏ ਤੇ ਫੇਰ ਪਤਾ ਲੱਗਦਾ ਈ ਵੀ ਚੰਗੇ ਮਾੜੇ ਦਾ।
ਹਾਂ, ਅਸੀਂ ਅਸੀਂ ਕਿੰਨਾ ਬੋਲਦੀਆਂ ਉਹਨੂੰ, ਤੇਰੀ ਮਾਂ ਨੇ ਆਹ ਨਹੀਂ ਸਿਖਾਇਆ, ਇਹ ਨਹੀਂ ਸਿਖਾਇਆ, ਫਿਰ ਵੀ ਅੱਗੋਂ ਕੁਛ ਨਹੀਂ ਬੋਲਦੀ, ਹੈਨਾ?
ਸੱਚੀ ਗੱਲ ਆ, ਮੈਂ ਤੇ ਵਾਧੂ ਬੋਲਦੀ ਆ। ਨਹੀਂ ਬੋਲਦੀ, ਕਿਤੇ ਹੀ ਆ ਜਵਾਬ ਦਵੇ, ਨਹੀਂ ਤੇ ਨਹੀਂ ਦਿੰਦੀ।
ਚੱਲ ਮੰਮੀ, ਮੰਮੀ ਅਸੀਂ ਹੱਦ ਹੀ ਕਰਦੀਆਂ ਹਾਂ, ਹਰ ਗੱਲ ਤੇ ਕਹਿੰਦੀਆਂ ਹਾਂ ਤੇਰੀ ਮਾਂ ਨੇ ਕੁਝ ਨਹੀਂ ਸਿਖਾਇਆ, ਤੇਰੀ ਮਾਂ ਨੇ ਕੁਝ ਨਹੀਂ ਸਿਖਾਇਆ।
ਬਸ ਇਹੋ ਹੀ ਆ ਜਿਹੜਾ ਕੰਮ ਨਹੀਂ ਇਹਦੇ ਕੋਲ ਜਿੱਲੀ ਆ, ਕਰਦੀ ਤੇ ਹੈਗੀ ਆ, ਪਰ ਫੇਰ ਵੀ ਅਸੀਂ ਮੈਂ ਲੋਕਾਂ ਵੱਲ ਵੇਖੀਏ ਤੇ ਸੌ ਨੂੰ ਚੰਗੀ ਓ
ਨਹੀਂ ਮੰਮੀ, ਸਾਰਾ ਘਰ ਦਾ ਕੰਮ ਕਰਨ ਡਈ ਮੈਂ, ਸਕੂਲੇ ਚੱਲ ਜਾਂਦੀ ਹਾਂ ਹਨਾ, ਤੇ ਵੈਸੇ ਹੀ ਅਸੀਂ ਪਤਾ ਨਹੀਂ ਕਿਉਂ ਹੁਣ ਕਰਨੇ ਆ ਗੱਲ।
ਲਈ ਫਿਰਦੀ ਆ। ਆ
ਚਲੋ ਮੰਮੀ, ਚਲ ਚਲੋ ਕਰਨੇ ਆ ਗੱਲ, ਅੱਗੋਂ ਤੋਂ ਨਹੀਂ ਉਹਦੀ ਮਾਂ ਦਾ ਮਿਹਣਾ ਮਾਰਨਾ ਕਰਨਾ, ਠੀਕ ਹੈ?
ਠੀਕ ਆ
ਹਾਂਜੀ ਭਾਬੀ ਜੀ, ਕੀ ਕਰਨ ਦੇ?
ਕੁਛ ਨਹੀਂ।
ਤੁਹਾਡੇ ਨਾਲ ਨਾ ਗੱਲ ਕਰਨੀ ਸੀ ਮੰਮੀ ਨੇ।
ਹਾਂਜੀ ਦੱਸੋ।
ਪੁੱਤ, ਤੂੰ ਆਪਣੇ ਥਾਂ ਸਹੀ ਆ, ਅਸੀਂ ਗਲਤ ਆ ਜਿਹੜਾ ਤੈਨੂੰ ਨਾ ਨੋਕਾ ਟੋਕੀ ਕਰਦੇ ਹਾਂ। ਹੁਣ ਨਹੀਂ ਅੱਗੇ ਤੋਂ ਤੈਨੂੰ ਨੋਕਾ ਟੋਕੀ ਕਰਿਆ ਕਰਨੀ, ਤੇ ਤੂੰ ਆਪਣੇ ਆਪ ਹੀ ਧਿਆਨ ਨਾਲ ਕੰਮ ਪੁੱਤ ਕਰ ਲਿਆ ਕਰ, ਠੀਕ ਹੈ?
ਠੀਕ ਹੈ ਮੰਮੀ।
ਆਹ
ਫਿਰ ਤੁਸੀਂ ਗੱਲ ਗੱਲ ਤੇ ਮੈਨੂੰ ਮੇਰੀ ਮਾਂ ਦਾ ਮਿਹਣਾ ਨਾ ਮਾਰਿਆ ਕਰੋ।
ਨਹੀਂ ਮਾਂ ਦਾ ਮਿਹਣਾ ਮਾਰਦੇ ਅਸੀਂ, ਸੌਰੀ ਤੇਰੇ ਕੋ ਮੰਗਦੇ ਆ ਜਿਹੜਾ ਤੈਨੂੰ ਮਾਰਦੇ ਰਹੇ ਆ, ਹਨਾ।
ਹਾਂ ਭਾਬੀ, ਅਸੀਂ ਕਿੰਨਾ ਕੁਛ ਬੋਲੇ ਤੇਰੇ ਨਾਲ, ਤੂੰ ਇੱਕ ਵੀ ਗੱਲ ਨਹੀਂ ਸਾਡੀ ਮਤਲਬ ਓਪੋਜਿਟ ਬੋਲੀ।
ਹੁਣ
ਨਹੀਂ, ਜੇ ਤੁਹਾਨੂੰ ਮੇਰਾ ਨਹੀਂ ਕੋਈ ਕੰਮ ਪਸੰਦ ਆਉਂਦਾ ਤੁਸੀਂ ਕਹਿ ਸਕਦੇ ਹੋ, ਪਰ ਜਦੋਂ ਤੁਸੀਂ ਮੇਰੀ ਮਾਂ ਦਾ ਮਿਹਣਾ ਮਾਰਦੇ ਹੋ ਫਿਰ ਮੇਰੇ ਦਿਲ ਨੂੰ ਕੁਛ ਹੁੰਦਾ ਵਾ। ਮੇਰੀ ਮਾਂ ਦਾ ਮਿਹਣਾ ਨਾ ਮਾਰਿਆ ਕਰੋ, ਤੇ ਉਸ ਤਰ੍ਹਾਂ ਤੁਸੀਂ ਜੋ ਮਰਜ਼ੀ ਮੈਨੂੰ ਬੋਲ ਸਕਦੇ ਹੋ।
ਨਹੀਂ ਕੁਛ ਨਹੀਂ ਬੋਲਣਾ, ਨਾ ਤੇਰੀ ਮਾਂ ਦਾ ਮਿਹਣਾ ਮਾਰਨਾ, ਨਾ ਤੈਨੂੰ ਬੋਲਣਾ।
ਹਾਂਜੀ।
ਤੇ ਤੂੰ ਆਪਣੇ ਆਪ ਹੀ ਸਿਆਣੀ ਬਣ ਕੇ ਤੇ ਆਪਣੇ ਘਰ ਨੂੰ ਲੈ ਕੇ ਤੁਰ ਵਧੀਆ ਢੰਗ ਨਾਲ।
ਅੱਗੋਂ ਤੋਂ ਅਸੀਂ ਰਲ ਮਿਲ ਕੇ ਰਹਾਂਗੇ, ਹੈਨਾ, ਤੇ ਕੋਈ ਵੀ ਇਹੋ ਜਿਹੀ ਗੱਲ ਨਹੀਂ ਕਰਾਂਗੇ ਜਿਹੜਾ ਤੁਹਾਨੂੰ ਦੁਖੇ।
ਹਾਂਜੀ।
ਤੁਸੀਂ ਆਪਣੇ ਹਿਸਾਬ ਨਾਲ ਘਰ ਨੂੰ ਚਲਾਓ, ਮੇਰਾ ਕੀ ਹੈ, ਮੈਂ ਅੱਜ ਹੈਗੀ ਹਾਂ ਇੱਥੇ, ਕੱਲ੍ਹ ਨੂੰ ਚਲ ਜਾਣਾ ਆਪਣੇ ਘਰੇ, ਤੇ ਤੁਸੀਂ ਦੋਨਾਂ ਨੇ ਰਹਿਣਾ, ਹੈਨਾ?
ਇਹਨੇ ਕਿਤੇ ਬਹਿ ਰਹਿਣਾ ਵਾ, ਹੈ ਕਿ ਨਹੀਂ?
ਤੇ ਸਾਨੂੰ ਮਾਫ ਕਰ ਦੇ ਜੇ ਕੋਈ ਗੱਲ ਹੋ ਗਈ ਹੈ ਤੇ, ਹੈਨਾ?
ਕੋਈ ਗੱਲ ਨਹੀਂ, ਫਿਰ ਕੀ ਹੈ।
ਤੇ ਖੁਸ਼ ਹੋ ਕੇ ਰਹਿਣਾ ਇੱਥੇ, ਠੀਕ ਹੈ ਜੀ?
ਠੀਕ ਹੈ। ਹਾਂ।
ਤੁਹਾਨੂੰ ਆਪਣੀ ਮਾਂ ਤੋਂ ਵੀ ਉੱਚਾ ਦਰਜਾ ਦਿੱਤਾ ਸੀਗਾ, ਜਿਸ ਤਰ੍ਹਾਂ ਦੀ ਮੇਰੀ ਉਹ ਮਾਂ ਸੀ ਉਸ ਤਰ੍ਹਾਂ ਦੀ ਤੁਸੀਂ ਹੋ। ਮੈਂ ਤਾਂ ਤੁਹਾਨੂੰ ਆਪਣੀ ਮਾਂ ਹੀ ਸਮਝਿਆ ਸੀਗਾ। ਤੇ ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਮੈਂ ਵੀ ਧਿਆਨ ਰੱਖਾਂਗੀ, ਮੈਂ ਵੀ ਨਹੀਂ ਕੋਈ ਗਲਤੀ ਕਰਦੀ, ਛੇਤੀ ਛੇਤੀ ਆਪਣੇ ਕੰਮ ਖਤਮ ਕਰਾਂਗੀ। ਠੀਕ ਆ, ਚਲੋ ਠੀਕ ਹੈ।
ਠੀਕ ਹੈ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਸੱਸ ਨੂੰਹ ਦੀ ਸਟੋਰੀ ਬਣਾਈ ਆ, ਜਿਹਦੇ ਵਿੱਚ ਕਿ ਜੇਕਰ ਸੱਸ ਆਪਣੀ ਨੂੰਹ ਨੂੰ ਧੀ ਬਣਾ ਕੇ ਰੱਖੇਗੀ ਤੇ ਜਿਹੜੀ ਨੂੰਹ ਵਾ ਉਹ ਵੀ ਸੱਸ ਨੂੰ ਆਪਣੀ ਮਾਂ ਹੀ ਸਮਝੇਗੀ। ਸੱਸ ਨੂੰ ਚਾਹੀਦਾ ਵਾ ਕਿ ਉਹਨੂੰ ਗੱਲ-ਗੱਲ ਤੇ ਮਾਂ ਦਾ ਮਿਹਣਾ ਨਾ ਮਾਰਿਆ ਕਰੇ, ਕਿਉਂਕਿ ਜੇਕਰ ਜਿਹੜੀ ਨੂੰਹ ਵਾ ਆਪਣੀ ਸੱਸ ਨੂੰ ਮਾਂ ਕਹਿੰਦੀ ਆ ਤੇ ਮਾਂ ਸੱਸ ਨੂੰ ਵੀ ਮਾਂ ਬਣ ਕੇ ਰਹਿਣਾ ਚਾਹੀਦਾ ਵਾ। ਉਹਨੂੰ ਜਿਹੜਾ ਕੰਮ ਨਹੀਂ ਆਉਣਾ ਆਉਂਦਾ ਉਹਨੂੰ ਵੀ ਚੰਗੀ ਤਰ੍ਹਾਂ ਸਮਝਾਉਣਾ, ਹਾਂ ਸਮਝਾਉਣਾ ਚਾਹੀਦਾ ਵਾ, ਸਿਖਾਉਣਾ ਚਾਹੀਦਾ ਵਾ।
ਸਿਖਾਉਣਾ ਚਾਹੀਦਾ ਵਾ।
ਤੇ ਇਹ ਇੱਕ ਜਿਹੜੀ ਆ ਵੀ ਅੱਜ ਕੱਲ੍ਹ ਦੇ ਯੁੱਗ ਵਿੱਚ ਵੈਸੇ ਵੀ ਜਿਹੜੀਆਂ ਸੱਸਾਂ ਵਾ ਨੂੰਹਾਂ ਨਾਲ ਇੰਨੀ ਨਫ਼ਰਤ ਨਹੀਂ ਕਰਦੀਆਂ, ਕਿਉਂਕਿ ਪੜ੍ਹੇ ਲਿਖਿਆਂ ਦਾ ਜ਼ਮਾਨਾ ਵਾ ਤੇ ਸੱਸ ਨੂੰਹ ਜਿਹੜੀ ਆ ਬਰਾਬਰ ਸਹੇਲੀਆਂ ਬਣ ਕੇ ਹੀ ਰਹਿੰਦੀਆਂ ਵਾ। ਤੇ ਉਮੀਦ ਆ ਕਿ ਤੁਸੀਂ ਵੀ ਆਪਣੇ ਘਰ ਆਪਣੀ ਨੂੰਹ ਸੱਸ ਜਿਹੜੀਆਂ ਸਹੇਲੀਆਂ ਬਣ ਕੇ ਰਹੋਗੇ, ਪਿਆਰ ਨਾਲ ਰਹੋ, ਪਰਿਵਾਰ ਨੂੰ ਪਰਿਵਾਰ ਨੂੰ ਇੱਕ ਬਣਾ ਕੇ ਰੱਖੋ, ਪਰਿਵਾਰ ਨੂੰ ਜੋੜ ਕੇ ਰੱਖੋ ਤੇ ਹਮੇਸ਼ਾ ਖੁਸ਼।
ਤੇ ਪਿਆਰ ਨਾਲ ਰਹੋ, ਵਧੀਆ ਢੰਗ ਨਾਲ ਰਹੋ।
ਜੇਕਰ ਕੋਈ ਗਲਤੀ ਹੋ ਗਈ ਹੋਵੇ ਤੇ ਸਾਨੂੰ ਮਾਫ ਕਰਨਾ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ
ਮਾਫ ਕਰ ਦੇਣਾ।
ਲਾਈਕ
ਕਰਨਾ,
ਲਾਈਕ,
ਕਰਨਾ,
ਸ਼ੇਅਰ ਕਰਨਾ,
ਸ਼ੇਅਰ ਕਰਨਾ,
ਸ਼ੇਅਰ ਕਰਨਾ, ਕਮੈਂਟ
ਕਮੈਂਟ ਕਰਨਾ,
ਕਮੈਂਟ ਕਰਨਾ ਤੇ ਸਬਸਕ੍ਰਾਈਬ
ਕਰਨਾ।
ਸਬਸਕ੍ਰਾਈਬ ਕਰਨਾ।
ਜ਼ਰੂਰ ਕਰਨਾ।
ਸਾਡੇ ਚੈਨਲ ਦਾ ਨਾਂ ਹੈ VEHRA Punjab Da.
Punjab ਦਾ। ਧੰਨਵਾਦ ਜੀ।
ਧੰਨਵਾਦ।